ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ। ਭੁਜ ਬਾਲ ਵੀਰ ਬ੍ਰਹਮ ਸੁਖ ਸਾਗਰ। ਇਹ ਭੁਜ ਕਸ ਕੇ ਨਹੀਂ ਬੋਲਣਾ, ਬਲ ਕਸ ਕੇ ਨਹੀਂ ਬੋਲਣਾ। ਭੁਜ ਬਾਲ ਵੀਰ, ਬਲਬੀਰ ਇਕੱਠਾ ਨਹੀਂ ਕਹਿ ਦੇਣਾ। ਭੁਜ ਬਾਲ ਵੀਰ ਇੱਥੇ ਠਮਕ ਹੈ, ਬ੍ਰਹਮ ਸੁਖ ਸਾਗਰ ਇੱਥੇ ਵਿਸਰਾਮ ਹੈ। ਗਰਤ ਪਰਤ ਗਹਿ ਲੇਹੁ ਅੰਗੁਰੀਆ, ਇਹ ਐੜੇ ਤੋਂ ਚੱਕ ਕੇ ਉਚਾਰਨ ਕਰਨਾ, ਟਿੱਪੀ ਲੱਗੀ ਹੋਈ ਹੈ, ਅੰਗੁਰੀਆ ਉਚਾਰਨ ਕਰਨਾ। ਰਹਾਉ। ਸ਼ਰਵਨ ਨ ਸੁਰਤ ਨੈਣ ਸੁੰਦਰ ਨਹੀਂ, ਇਹ ਵੀ ਵਿਸਰਾਮ ਨਹੀਂ ਤੇ ਇੱਥੇ ਲਾਉਣਾ ਹੈ। ਸ਼ਰਵਨ ਇੱਥੇ ਯਮਕ ਲਾ ਦੇਣੀ ਹੈ, ਨਾ ਸੁਰਤ ਇੱਥੇ ਠਮਕ, ਨੈਣ ਇੱਥੇ ਯਮਕ, ਸੁੰਦਰ ਨਹੀਂ ਇੱਥੇ ਵਿਸਰਾਮ। ਆਰਤ ਦੁਆਰ ਇੱਥੇ ਠਮਕ, ਰਟਤ ਪਿੰਗੁਰੀਆ, ਪਿੰਗੁਰੀਆ ਕਸ ਕੇ ਉਚਾਰਨ ਕਰਨਾ। ਸ਼ਰਵਨ ਨ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟਤ ਪਿੰਗੁਰੀਆ। ਦੀਨਾਨਾਥ ਅਨਾਥ ਕਰੁਣਾ ਮੈਂ, ਇਹ ਦੀਨਾਨਾਥ ਅਨਾਥ ਇੱਥੇ ਠਮਕ, ਕਰੁਣਾ ਮੈਂ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ ਤੇ ਨਾਸਕੀ ਉਚਾਰਨ ਨਹੀਂ ਕਰਨਾ, ਕਰੁਣਾ ਮੈਂ ਨਹੀਂ ਕਹਿਣਾ, ਕਰੁਣਾ ਮੈਂ, ਕਰੁਣਾ ਰੂਪ। ਦੀਨਾਨਾਥ ਅਨਾਥ ਕਰੁਣਾ ਮੈਂ, ਸਾਜਨ ਮੀਤ ਪਿਤਾ ਮਹਿ ਤਰੀਆ। ਚਰਨ ਕਵਲ ਹਿਰਦੈ ਗਹਿ ਨਾਨਕ, ਭੈ ਸਾਗਰ ਸੰਤ ਪਾਰ ਉਤਰੀਆ। ਇਹ ਉਤਰੀਆ ਹੀ ਉਚਾਰਨ ਕਰਨਾ, ਊੜੇ ਤੋਂ ਚੱਕ ਕੇ ਉਤਰੀਆ।
ਉਤਰੀਆ ਕਸ ਕੇ।
ਹਾਂਜੀ, ਉਤਰੀਆ ਪੋਲਾ ਹੀ ਬੋਲਣਾ, ਉਤਰੀਆ ਨਹੀਂ ਕਹਿਣਾ ਇਹਨੂੰ।
ਰਾਗ ਗੌੜੀ ਬੈਰਾਗਣ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੈ ਗੁਸਾਈ ਮੀਤੁਲਾ।
ਹਾਂਜੀ, ਇੱਥੇ ਦੱਦਾ ਯਈਆ ਹੈ, ਇਹਦਾ ਉਚਾਰਨ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਦੈ, ਦਲਾਵਾਂ ਉਚਾਰਨ ਕਰਾਇਆ ਜਾਂਦਾ ਦੈ। ਦੱਦਾ ਯਈਆ ਦੈ, ਦੱਦਾ ਯਈਏ ਔਂਕੜ ਦਈਓ, ਦੱਦਾ ਯਈਏ ਦਲਾਵਾਂ ਦਈਐ, ਦੱਦਾ ਯਈਏ ਸਿਹਾਰੀ ਦਈਏ, ਦੱਦੇ ਔਂਕੜ ਯਈਏ ਬਿਹਾਰੀ ਦੋਈ। ਇਸ ਤਰ੍ਹਾਂ ਯਾਨੀ ਇਹ ਯਈਏ ਦੇ ਵੱਖੋ ਵੱਖਰੇ ਉਚਾਰਨ ਹਨ, ਧਿਆਨ ਨਾਲ ਕਰਨੇ ਹਨ।
ਦੈ ਗੁਸਾਈ ਮੀਤੁਲਾ ਤੂੰ ਸੰਗ ਹਮਾਰੈ ਬਾਸ ਜੀਉ। ਰਹਾਉ। ਤੁਝ ਬਿਨ ਘਰੀ ਨਾ ਜੀਵਨਾ।
ਤੋਜ ਬਿਨ ਘਰੀ ਨਾ ਜੀਵਨਾ।
ਤੁਝ ਬਿਨ ਘਰੀ ਨਾ ਜੀਵਨਾ, ਧ੍ਰਿਗ ਰਹਿਣਾ ਸੰਸਾਰ। ਜੀ ਪ੍ਰਾਣ ਸੁਖ ਦਾਤਿਆ।
ਇੱਥੇ ਵਿਸਰਾਮ ਲਾ ਦਿਓ।
ਜੀ ਪ੍ਰਾਣ ਸੁਖ ਦਾਤਿਆ, ਨਿਮਖ ਨਿਮਖ ਬਲਿਹਾਰ ਜੀ।
ਹਸਤ ਅਲੰਬਨ ਦੇਹ ਪ੍ਰਭ।
ਹਸਤ ਅਲੰਬਨ ਦੇਹ ਪ੍ਰਭ।
ਹਸਤ ਅਲੰਬਨ ਦੇਹ ਪ੍ਰਭ ਗਰਤਹ ਉਰਦ।
ਗਰਤਹੁ, ਇੱਥੇ ਯਮਕ ਲਾ ਦੋ, ਗਰਤਹੁ ਉਦਰ ਗੋਪਾਲ।
ਗਰਤਹ ਉਦਰ ਗੋਪਾਲ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਇਆਲ। ਕਿਆ ਸੁਖ ਤੇਰੇ ਸੰਮਲਾ।
ਸੰਮਲਾ, ਹਾਂ।
ਕਵਨ ਵਿਧੀ ਵਿਚਾਰ।
ਵਿਧੀ ਪੋਲਾ ਹੀ ਬੋਲਣਾ, ਕਵਨ ਵਿਧੀ ਵਿਚਾਰ।
ਸਰਣ ਸਮਾਈ ਦਾਸ ਹਿਤ, ਊਚੇ ਅਗਮ ਅਪਾਰ। ਸਗਲ ਪਦਾਰਥ ਅਸ਼ਟ ਸਿੱਧ, ਨਾਮ ਮਹਾ ਰਸ ਮਾਹਿ। ਸੁਪਰਸੰਨ ਭਏ ਕੇਸਵਾ।
ਸੁ ਪ੍ਰਸੰਨ ਪਾਠ ਇਕੱਠਾ ਹੀ ਹੈ। ਸੁ ਪ੍ਰਸੰਨ ਭਏ ਕੇਸਵਾ।
ਸੁਪਰਸੰਨ ਭਏ ਕੇਸਵਾ, ਸੇ ਜਨ ਹਰ ਗੁਣ ਗਾਹੇ।
ਜਨ ਨਹੀਂ ਕਹਿਣਾ, ਜਨ ਦਾ ਅਰਥ ਹੋਰ ਹੋ ਜਾਂਦਾ, ਗਿਆਨ ਦਾ ਅਰਥ ਹੁੰਦਾ ਸੇਵਕ। ਪੋਲਾ ਬੋਲਣਾ, ਪੋਲੇ ਅੱਖਰ ਨਾ, ਦੋ ਅੱਖਰਾਂ ਨੂੰ ਜਿੰਨਾ ਲਮਕਾਵਾਂਗੇ ਪੋਲਾ ਅੱਖਰ ਵਧੀਆ ਬੋਲਿਆ ਜਾਂਦਾ। ਜਨ, ਮਾਨ, ਤਨ, ਧਨ। ਜੇ ਕਸ ਕੇ ਬੋਲਾਂਗੇ ਜਨ, ਮਨ, ਤਨ, ਧਨ, ਇਸ ਕਰਕੇ।
ਸੁਪਰਸੰਨ ਭਏ ਕੇਸਵਾ, ਸੇ ਜਨ ਹਰ ਗੁਣ ਗਾਹੇ। ਮਾਤ ਪਿਤਾ ਸੁਤ ਬੰਧਪੋ, ਤੂੰ ਮੇਰੇ ਪ੍ਰਾਣ ਆਧਾਰ। ਸਾਧ ਸੰਗ ਨਾਨਕ ਭਜੈ, ਵੇਖ ਤਰਿਆ ਸੰਸਾਰ।
ਗੌੜੀ ਬੈਰਾਗਣ ਰਹੋਏ ਕੇ ਛੰਤ ਕੇ ਘਰ ਮਹੱਲਾ ਪੰਜਵਾ।
ਹਾਂਜੀ, ਇਹ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਗੌੜੀ ਬੈਰਾਗਣ, ਇੱਥੇ ਠਮਕ ਲਾ ਦੇਣੀ ਹੈ। ਰਹੋਏ ਕੇ, ਇੱਥੇ ਠਮਕ ਹੈ। ਛੰਤ ਕੇ, ਇੱਥੇ ਠਮਕ। ਘਰ, ਇੱਥੇ ਵਿਸਰਾਮ ਹੈ। ਮਹੱਲਾ ਪੰਜਵਾ, ਘਰ ਮਹੱਲਾ ਨਹੀਂ ਕਹਿਣਾ।
ਗੌੜੀ ਬੈਰਾਗਣ ਰਹੋਏ ਕੇ ਛੰਤ ਕੇ ਘਰ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੈ ਕੋਈ RAM ਪਿਆਰੋ ਗਾਵੈ।
ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਕੋਈ RAM ਪਿਆਰੋ ਗਾਵੈ, ਕੋਈ ਤੇ ਵਿਸਰਾਮ ਲਾਉਣਾ।
ਹੈ ਕੋਈ RAM ਪਿਆਰੋ ਗਾਵੈ, ਸਰਬ ਕਲਿਆਣ ਸੂਖ ਸੱਚ ਪਾਵੈ। ਰਹਾਉ। ਬਨ ਬਨ ਖੋਜਤ ਫਿਰਤ ਬੈਰਾਗੀ, ਬਿਰਲੇ ਕਾਹੂ ਏਕ ਲਿਵ ਲਾਗੀ। ਜਿਨ ਹਰ ਪਾਇਆ ਸੇ ਵੱਡ ਭਾਗੀ, ਬ੍ਰਹਮਾਦਿਕ ਸਨਕਾਦਿਕ ਚਾਹੈ।
ਬ੍ਰਹਮਾਦਿਕ ਸਨਕਾਦਿਕ ਚਾਹੈ।
ਵਿਸਰਾਮ।
ਬ੍ਰਹਮਾਦਿਕ, ਇੱਥੇ ਵਿਸਰਾਮ ਲਾ ਦਿਓ।
ਬ੍ਰਹਮਾਦਿਕ ਸਨਕਾਦਿਕ ਚਾਹੈ, ਜੋਗੀ ਜਤੀ ਸਿੱਧ।
ਹਾਂ, ਸਿੱਧ ਤੇ ਵਿਸਰਾਮ ਲਾਉਣਾ ਹੈ। ਜੋਗੀ ਜਤੀ ਸਿੱਧ, ਇੱਥੇ ਵਿਸਰਾਮ। ਹਰ ਆਹੈ ਇਕੱਠਾ ਨਹੀਂ ਕਹਿਣਾ ਹੈ।
ਜੋਗੀ ਜਤੀ ਸਿੱਧ ਹਰ ਆਹੈ।
ਯਾਨੀ ਜਿਹੜੇ ਜੋਗੀ ਹਨ, ਜਤੀ ਹਨ ਤੇ ਸਿੱਧ ਪੁਰਸ਼ ਹਨ ਜਿਹੜੇ, ਜਿਵੇਂ 84 ਸਿੱਧ ਹਨ, ਨੌ ਨਾਥ ਹਨ, ਇਹ ਸਾਰੇ ਨਾ ਹਰ ਆਹੈ, ਹਰੀ ਵਾਹਿਗੁਰੂ ਨੂੰ ਚਾਹੁੰਦੇ ਹਨ, ਪ੍ਰਾਪਤ ਕਰਨਾ ਚਾਹੁੰਦੇ ਹਨ।
ਜਿਸਹਿ ਪ੍ਰਾਪਤ ਸੋ ਹਰ ਗੁਣ ਗਾਹੈ। ਤਾ ਕੀ ਸਰਣ।
ਇਹ ਵੀ ਪਾਠ ਤਾ ਕੀ ਲਮਕਾ ਕੇ ਬੋਲਣਾ ਹੈ, ਸੰਬੰਧਕ ਪਾਠ ਹੈ। ਤਾਕੀ ਵੀ ਨਹੀਂ ਕਹਿਣਾ, ਨਾ ਵੱਖਰਾ ਕਹਿਣਾ, ਤਾ ਕੀ, ਯਾਨੀ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ, ਪਾਠ ਸੰਬੰਧਕ ਹੈ। ਤਾ ਕੀ ਸਰਣ ਜਿਨ ਬਿਸਰਤ ਨਾਹੀ।
ਤਾ ਕੀ ਸਰਣ ਜਿਨ ਬਿਸਰਤ ਨਾਹੀ, ਵੱਡ ਭਾਗੀ ਹਰ ਸੰਤ ਮਿਲਾਹੀ। ਜਨਮ ਮਰਨ ਤਿਹ ਮੂਲੇ ਨਾਹੀ। ਕਰ ਕਿਰਪਾ ਮਿਲ ਪ੍ਰੀਤਮ ਪਿਆਰੇ, ਬਿਨਉ ਸੁਣੋ ਪ੍ਰਭ ਊਚ ਅਪਾਰੇ।
ਬਿਨਾਂ ਸੁਨਹੁ ਪ੍ਰਭ ਊਚ ਅਪਾਰੇ।
ਨਾਨਕ ਮੰਗਤ ਨਾਮ ਆਧਾਰੇ।
ਰਾਗ ਗੌੜੀ ਪੂਰਬੀ ਮਹੱਲਾ ਪੰਜਵਾ।
ਨਾਨਕ ਮੰਗਤ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ।
ਹੈ ਵਿਸਰਾਮ ਲਾਉਣਾ ਹੈ। ਕਵਨ ਗੁਣ, ਇੱਥੇ ਵਿਸਰਾਮ ਹੈ। ਪ੍ਰਾਨਪਤ ਤੇ ਯਮਕ ਲਾ ਦੋ। ਪ੍ਰਾਨਪਤ ਮਿਲਾਓ ਮੇਰੀ ਮਾਈ।
ਰਹਾਉ। ਰੂਪਹੀਨ ਬੁੱਧ ਬਲਹੀਨੀ, ਮੋਹ ਪਰਦੇਸਨ ਦੂਰ ਤੇ ਆਈ।
ਰੂਪਹੀਨ ਬੁੱਧ ਬਲਹੀਨੀ, ਇਹ ਹੀਨੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਰੂਪਹੀਨ ਬੁੱਧ ਬਲਹੀਨੀ ਮੋਹ ਪਰਦੇਸਨ ਦੂਰ ਤੇ ਆਈ।
ਨਾਹਿਨ ਦਰਬ ਨਾ ਜੋਬਨ ਮਾਤੀ, ਮੋਹ ਅਨਾਥ ਕੀ ਕਰਹ ਸਮਾਈ। ਖੋਜਤ ਖੋਜਤ ਭਈ ਬੈਰਾਗਨ।
ਤੇ ਆਮ ਜ਼ਿਆਦਾ ਪਿੱਛੇ ਬੈਰਾਗਣ ਨਾਣੇ ਨਾਲ ਆਇਆ, ਇੱਥੇ ਬੈਰਾਗਨ ਨੰਨੇ ਨਾਲ ਆਇਆ ਹੈ।
ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕਾ ਹਉ ਫਿਰਤ ਤਿਸਾਈ। ਦੀਨ ਦਇਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ।
ਹਾਂਜੀ, ਦੀਨ ਦਇਆਲ ਕਿਰਪਾਲ ਪ੍ਰਭ ਨਾਨਕ, ਇੱਥੇ ਵਿਸਰਾਮ। ਸਾਧ ਸੰਗ, ਇੱਥੇ ਯਮਕ ਲਾ ਦੇਣੀ ਹੈ। ਮੇਰੀ ਜਲਨ ਬੁਝਾਈ, ਬੁਝਾਈ ਪੋਲਾ ਬੋਲਣਾ।
ਗੌੜੀ ਮਹੱਲਾ ਪੰਜਵਾ। ਪ੍ਰਭ ਮਿਲਵੇ ਕਉ ਪ੍ਰੀਤ ਮਨ ਲਾਗੀ, ਪਾਇ ਲੱਗੋ ਮੋਹ ਕਰੋ ਬੇਨਤੀ। ਕੋ ਸੰਤ ਮਿਲੈ ਵੱਡ ਭਾਗੀ। ਰਹਾਉ। ਮਨ ਅਰਪਉ ਧਨ ਰਾਖੋ ਆਗੈ, ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਨਾਵੈ, ਅਨ ਦਿਨ ਫਿਰਉ ਤਿਸ ਪਿਛੈ ਵਿਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਿਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਨਮ ਜਨਮ ਕੀ ਸੋਈ, ਇੱਥੇ ਠਮਕ, ਜਾਗੀ।
ਗੌੜੀ ਮਹੱਲਾ ਪੰਜਵਾ। ਨਿਕਸ ਰੇ ਪੰਖੀ ਸਿਮਰ ਹਰ ਪਾਂਖ।
ਹਾਂ, ਨਿਕਸ ਨਿਕਸ ਰੇ ਪੰਖੀ, ਇੱਥੇ ਵਿਸਰਾਮ ਹੈ।
ਮੇਲ ਸਾਧੂ ਸਰਣ ਗਹੁ ਪੂਰਨ।
ਮਿਲ ਸਾਧੂ, ਇੱਥੇ ਠਮਕ ਲਾ ਦੇਣੀ ਹੈ। ਸਰਣ ਗਹੁ ਪੂਰਨ।
ਮੇਲ ਸਾਧੂ ਸਰਣ ਗਹੁ ਪੂਰਨ। RAM ਰਤਨ ਹੀਰੇ ਸੰਗ ਰਾਖ। ਰਹਾਉ। ਭ੍ਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ, ਆਤ ਤੀਖਿਅਣ ਮੋਹ ਕੀ ਫਾਸ।
ਹਾਂ, ਇਹਦਾ ਯਈਆ ਹੇਠਾਂ ਖੱਖੇ ਦੇ, ਇਹਦਾ ਉਚਾਰਨ ਕਰਨਾ ਤੀਖਿਆਣ, ਤੱਤੇ ਬਿਹਾਰੀ ਖੱਖੇ ਸਿਹਾਰੀ ਐੜਾ ਅਤੇ ਨਾਣਾ, ਤੀਖਿਆਣ।
ਭ੍ਰਮ ਕੀ ਕੂਈ
ਨਹੀਂ, ਉਚਾਰਨ ਵਾਸਤੇ ਹੈ ਜੀ, ਉਂਝ ਨਹੀਂ। ਉਂਝ ਤਾਂ ਤੱਤੇ ਬਿਹਾਰੀ ਖੱਖੇ ਦੇ ਹੇਠਾਂ ਅੱਧਾ ਯਈਆ ਅਣਾਣਾ ਹੈ, ਪਰ ਉਚਾਰਨ ਵਾਸਤੇ ਤੱਤੇ ਬਿਹਾਰੀ ਖੱਖੇ ਦੇ ਨਾਲ ਸਿਹਾਰੀ ਦਾ ਇਸ਼ਾਰਾ, ਐੜਾ ਨਾਣਾ, ਤੀਖਿਆਣ ਐ ਬੋਲਣਾ।
ਭ੍ਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ, ਆਤ ਤੀਖਿਅਣ ਮੋਹ ਕੀ ਫਾਸ। ਕਾਟਨ ਹਾਰ ਜਗਤ ਗੁਰ ਗੋਬਿੰਦ।
ਗੋਬਿੰਦ ਪਾਠ ਸੁੱਧ ਮੁਖ ਪਾਠ ਹੈ, ਟਿੱਪੀ ਤੋਂ ਬਗੈਰ।
ਚਰਨ ਕਮਲ ਤਾ ਕੇ ਕਰਹੁ ਨਿਵਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ।
ਇਹ ਗੋਬਿੰਦ ਹੈ, ਟਿੱਪੀ ਨਾਲ।
ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ। ਦੀਨਾ ਨਾਥ ਸੁਨਹੁ ਅਰਦਾਸ। ਕਰ ਗਹਿ ਲੇਹੁ ਨਾਨਕ ਕੇ ਸੁਆਮੀ।
ਕਰ ਗਹਿ ਇਕੱਠਾ ਨਹੀਂ ਪਾਠ ਕਰਨਾ, ਕਰ ਗਹਿ ਲੇਹੁ, ਕਰ ਤੇ ਯਮਕ ਲਾ ਕੇ, ਕਰ ਨਾਮ ਹੱਥਾਂ ਦਾ ਹੈ।
ਕਰ ਗਹਿ ਲੇਹੁ ਨਾਨਕ ਕੇ ਸੁਆਮੀ।
ਕਰ ਗਹਿ ਲੇਹੁ ਨਾਨਕ ਕੇ ਸੁਆਮੀ।
ਕਰ ਗਹਿ ਲੇਹੁ ਨਾਨਕ ਕੇ ਸੁਆਮੀ। ਜੀਉ ਪਿੰਡ ਸਭ ਤੁਮਰੀ ਰਾਸ।
ਗੌੜੀ ਮਹੱਲਾ ਪੰਜਵਾ। ਹਰ ਪੇਖਨ ਕੋ ਸਿਮਰਤ ਮਨ ਮੇਰਾ, ਆਸ ਪਿਆਸੀ ਚਿਤਵੋ ਦਿਨ ਰੈਣੀ।
ਰੈਨੀ।
ਆਸ ਪਿਆਸੀ ਚਿਤਵੋ ਦਿਨ ਰੈਣੀ, ਹੈ ਕੋਈ ਸੰਤ ਮਿਲਾਵੈ ਨੇਰਾ। ਰਹਾਉ। ਸੇਵਾ ਕਰੋ ਦਾਸ ਦਾਸਨ ਕੀ, ਅਨਕ ਭਾਂਤ ਤਿਸ ਕਰੋ ਨਿਹੋਰਾ। ਤੁਲਾ ਧਾਰ ਤੋਲੇ ਸੁਖ ਸਗਲੇ।
ਹਾਂ, ਤੁਲਾ ਪੋਲਾ ਹੀ ਬੋਲਣਾ। ਤੁਲਾ ਧਾਰ ਤੋਲੇ ਸੁਖ ਸਗਲੇ।
ਬਿਨ ਹਰ ਦਰਸ ਸਭੋ ਹੀ ਥੋਰਾ।
ਸਭੋ ਹੀ ਥੋਰਾ, ਸਭੋ ਕਸ ਕੇ ਬੋਲਣਾ, ਸਭੋ ਹੀ ਥੋਰਾ।
ਬਿਨ ਹਰ ਦਰਸ ਸਭੋ ਹੀ ਥੋਰਾ। ਸੰਤ ਪ੍ਰਸਾਦ ਗਾਏ ਗੁਣ ਸਾਗਰ, ਜਨਮ ਜਨਮ ਕੋ ਜਾਤ ਬਹੋਰਾ। ਆਨੰਦ ਸੂਖ ਭੇਟਤ ਹਰ ਨਾਨਕ, ਜਨਮ ਕਿਰਤਾਰਥ।
ਜ਼ਿਆਦਾ ਨਾ ਵਿਸਰਾਮ ਤੇ, ਜਦੋਂ ਹੁਣ ਲੰਮੀਆਂ ਪੰਕਤੀਆਂ ਆ ਗਈਆਂ, ਜ਼ਿਆਦਾ ਵਿਸਰਾਮ ਤੇ ਲੋਕੇ ਠਮਕ ਤੇ ਇਸ਼ਾਰਾ ਜਾ ਕਰੇ। ਆਨੰਦ ਸੂਖ ਭੇਟਤ ਹਰ ਨਾਨਕ, ਇੱਥੇ ਜ਼ਿਆਦਾ ਦੇ ਵੀ ਠਹਿਰਾ।
ਆਨੰਦ ਸੂਖ ਭੇਟਤ ਹਰ ਨਾਨਕ, ਜਨਮ ਕਿਰਤਾਰਥ ਸਫਲ ਸਵੇਰਾ।
ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਨ ਵਿਦ ਮਿਲੈ ਗੁਸਾਈ ਮੇਰੇ RAM ਰਾਇ।
ਹਾਂ, ਕੇਨ ਬਿਧ ਮਿਲੈ ਗੁਸਾਈ, ਇੱਥੇ ਵਿਸਰਾਮ। ਮੇਰੇ RAM ਰਾਏ।
ਕੋਈ ਐਸਾ ਸੰਤ ਸਹਿਜ ਸੁਖ ਦਾਤਾ।
ਹਾਂ, ਕੋਈ ਐਸਾ ਸੰਤ ਸਹਿਜ ਸੁਖ ਦਾਤਾ।
ਕੋਈ ਐਸਾ ਸੰਤ ਸਹਿਜ ਸੁਖ ਦਾਤਾ, ਮੋਹ ਮਾਰਗ ਦੇ ਬਤਾਈ। ਰਹਾਉ। ਅੰਤਰ ਅਲਖ ਨ ਜਾਈ ਲਖਿਆ।
ਇਹ ਠਮਕ ਲਾਉਣੀ ਹੈ। ਅੰਤਰ ਅਲਖ, ਇੱਥੇ ਠਮਕ ਹੈ। ਨਾ ਜਾਈ ਲਖਿਆ।
ਅੰਤਰ ਅਲਖ ਨ ਜਾਈ ਲਖਿਆ, ਵਿੱਚ ਪੜਦਾ ਹਉਮੈ ਪਾਈ।
ਵਿੱਚ ਪੜਦਾ ਹਉਮੈ ਪਾਈ, ਪੜਦਾ ਪੋਲਾ ਬੋਲਣਾ।
ਮਾਇਆ ਮੋਹ ਸਭੋ ਜਗ ਸੋਇਆ।
ਮਾਇਆ ਮੋਹ ਸਭੋ ਜਗ ਸੋਇਆ।
ਇਹੋ ਭਰਮ ਕਹੋ ਕਿਉ ਜਾਈ। ਏਕਾ ਸੰਗਤ ਇਕਤ ਗ੍ਰਹਿ ਵਸਤੇ, ਮਿਲ ਬਾਤ ਨ ਕਰਤੇ ਭਾਈ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਏਕਾ ਸੰਗਤ ਇਕਤ ਗ੍ਰਹਿ ਬਸਤੇ, ਇਕਤ ਕਸ ਕੇ ਬੋਲਣਾ, ਇੱਥੇ ਵਿਸਰਾਮ ਹੈ। ਮੇਲ, ਇੱਥੇ ਯਮਕ ਲਾ ਦੇਣੀ ਹੈ। ਬਾਤ ਨਾ ਕਰਤੇ ਭਾਈ।
ਏਕ ਬਸਤ ਬਿਨ ਪੰਚ ਦੁਹੇਲੇ, ਉਹ ਬਸਤ ਅਗੋਚਰ ਠਾਈ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌਪਾਈ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਤਾਲਾ।
ਜਿਸ ਕਾ ਗ੍ਰਹਿ ਤਿਨ ਦੀਆ ਤਾਲਾ।
ਤਾਲਾ।
ਹਾਂ, ਤਾਲਾ ਪੋਲਾ ਬੋਲਣਾ ਤੇ ਕੁੰਜੀ ਇੱਥੇ ਵੀ ਠਹਿਰਾ ਦੇ ਦੇਣਾ। ਗੁਰਸੋ ਨਹੀਂ ਕਹਿ ਦੇਣਾ, ਗੁਰ ਸੌਪਾਈ ਇਕੱਠਾ ਕਹਿ ਦੇਣਾ, ਸੌ ਪਾਈ ਨਹੀਂ ਕਹਿਣਾ, ਸੌਂਪਣ ਦਾ ਵਾਚਕ ਹੈ। ਇਹ ਪਾਠ ਇਸ ਤਰ੍ਹਾਂ ਉਚਾਰਨ ਕਰਨਾ ਹੈ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੌਪਾਈ, ਐ ਬੋਲਣਾ, ਕੁੰਜੀ ਦਲੈਂਕੜ ਵੀ ਨਹੀਂ ਲਾ ਦੇਣੀ, ਯਾਨੀ ਨਖੇਰ ਕੇ ਪੜਨਾ।
ਅਨੇਕ ਉਪਾਵ ਕਰੇ ਨਹੀਂ ਪਾਵੈ।
ਅਨਿਕ ਉਪਾਵ ਕਰੇ, ਇੱਥੇ ਠਮਕ, ਨਹੀਂ ਪਾਵੈ।
ਬਿਨ ਸਤਿਗੁਰ ਸਰਣਾਈ। ਜਿਨ ਕੇ ਬੰਧਨ ਕਾਟੇ ਸਤਿਗੁਰ।
ਕਰੇ ਤੇ ਠਮਕ ਹੈ। ਜਿਨ ਕੇ ਬੰਧਨ ਕਾਟੇ ਸਤਿਗੁਰ।
ਜਿਨ ਕੇ ਬੰਧਨ ਕਾਟੇ ਸਤਿਗੁਰ, ਤਿਨ ਸਾਧ ਸੰਗਤ ਲਿਵ ਲਾਈ। ਪੰਚ ਜਨਾ ਮਿਲ ਮੰਗਲ ਗਾਇਆ, ਹਰ ਨਾਨਕ ਭੇਦ ਨ ਭਾਈ। ਮੇਰੇ RAM ਰਾਇ ਇਨ ਬਿਧ ਮਿਲੈ ਗੁਸਾਈ। ਸਹਿਜ ਭਇਆ ਭ੍ਰਮ ਖਿਨ ਮਹਿ ਨਾਠਾ, ਮਿਲ ਜੋਤੀ ਜੋਤ ਸਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।